ਸਵਾਮੀ ਵਿਵੇਕਾਨੰਦ ਜੀ ਨੇ ਆਪਣੇ ਗੁਰਦੇਵ ਨੂੰ ਪੁੱਛਿਆ, ਮਹਾਪੁਰਸ਼ਾਂ ਨੂੰ ਪੁੱਛਿਆ, ਜਿਸ ਪ੍ਰਭੂ ਦੀ ਤੁਸੀਂ ਸਿਫਤ ਸਲਾਹ ਕਰਦੇ ਹੋ ਉਹ ਕਿੱਥੇ ਰਹਿੰਦਾ ਹੈ? ਬੇਟਾ, ਉਹ ਤੇ ਹਰ ਥਾਂ ਰਹਿੰਦਾ ਹੈ। ਤੇ ਜਦੋਂ ਸਵਾਮੀ ਵਿਵੇਕਾਨੰਦ ਜੀ ਨੂੰ ਅਨੁਭਵ ਹੋਇਆ ਤੇ ਉਹਨਾਂ ਨੇ ਇਹ ਬਚਨ ਕਿਹਾ ਕਿ ਨਰ ਸੇਵਾ ਨਾਰਾਇਣ ਸੇਵਾ। ਬਹੁਤ ਭਰੋਸੇ ਅੱਡ ਅੱਡ ਹਨ, ਪਰ ਮੇਰੇ ਸਤਿਗੁਰ ਨੇ ਸਾਡੇ ਭਰਮਾਂ ਨੂੰ ਦੂਰ ਕਰਕੇ ਤੇ ਸੱਚ ਨੂੰ ਪ੍ਰਗਟ ਕੀਤਾ। ਕਈਆਂ ਨੇ ਰੱਬ ਦੇ ਅੱਡ ਅੱਡ ਟਿਕਾਣੇ ਬਣਾ ਦਿੱਤੇ। ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲੇ ਮੁਕਾਮਾ। ਕਈਆਂ ਨੇ ਕਿਹਾ ਕਿ ਜਿਹੜਾ ਭਗਵਾਨ ਹੈ ਦੱਖਣ ਖੀਰ ਸਮੁੰਦਰ ਵਿੱਚ ਹੈ, ਸ਼ੇਸ਼ ਨਾਗ ਤੇ ਚੌਂਕੜਾ ਮਾਰ ਕੇ ਬੈਠੇ ਨੇ, ਲక్ష్ਮੀ ਉਹਨਾਂ ਦੇ ਚਰਨ ਚੱਸ ਰਹੀ ਹੈ। ਦੂਸਰਿਆਂ ਦਾ ਭਰੋਸਾ ਹੈ ਕਿ ਪੱਛਮ ਅੱਲੇ ਮੁਕਾਮਾ, ਮੁਕਾਮ ਕਹਿੰਦੇ ਟਿਕਾਣੇ ਨੂੰ। ਨਹੀਂ, ਉਸ ਰੱਬ ਦਾ, ਅੱਲਾਹ ਤਾਲਾ ਦਾ ਘਰ ਪੱਛਮ ਵੱਲ ਹੈ, ਕਾਬਾ ਹੈ, ਮੱਕਾ ਸ਼ਹਿਰ ਹੈ, ਕਾਬਾ ਤੀਰਥ ਹੈ। ਆਮ ਤੁਸੀਂ ਦੇਖੋ ਕਿ ਇਸਲਾਮ ਨੂੰ ਮੰਨਣ ਵਾਲੇ ਮੁਸਲਮਾਨ ਵੀਰ ਜਦ ਵੀ ਨਮਾਜ਼ ਪੜ੍ਹਦੇ ਹੈ ਤੇ ਉਹ ਪੱਛਮ ਨੂੰ ਮੂੰਹ ਕਰਕੇ ਪੜ੍ਹਦੇ ਹੈ। ਉਹਨਾਂ ਦੀਆਂ ਮਸਜਿਦਾਂ, ਉਹਨਾਂ ਦੀਆਂ ਈਦਗਾਹਾਂ ਇਸੇ ਤਰ੍ਹਾਂ ਹੀ ਬਣੀਆਂ ਨੇ। ਉਹਨਾਂ ਦੇ ਮੂੰਹ ਚੜ੍ਹਦੇ ਨੂੰ ਹੋਣਗੇ ਤੇ ਜਦ ਨਮਾਜ਼ ਅੰਦਰ ਪੜ੍ਹਦੇ ਹੈ ਤੇ ਨਮਾਜ਼ ਪੜ੍ਹਨ ਵਾਲਿਆਂ ਦੇ ਮੂੰਹ ਪੱਛਮ ਨੂੰ ਹੁੰਦੇ ਆ। ਇਕਨਾਂ ਨੇ ਕਿਹਾ ਖੀਰ ਸਮੁੰਦਰ ਵਿੱਚ ਹੈ, ਇਕਨਾਂ ਨੇ ਕਿਹਾ ਰੱਬ ਦਾ ਘਰ ਉਹ ਕਾਬਾ ਹੈ, ਇਕਨਾਂ ਨੇ ਕਿਹਾ ਕਿ ਰੱਬ ਸਤਵੇਂ ਅਸਮਾਨ ਤੇ ਰਹਿੰਦਾ ਹੈ। ਇਕਨਾਂ ਨਾਲ ਵਿਸ਼ਵਾਸ, ਫੇਥ, ਪ੍ਰਤੀਤ ਕਿ ਰੱਬ ਕਿਸੇ ਖਾਸ ਤੀਰਥ ਤੇ ਰਹਿੰਦਾ ਹੈ। ਸੱਸ ਅੱਡ ਅੱਡ ਵਿਸ਼ਵਾਸ ਬਣ ਗਿਆ। ਮੇਰੇ ਹੁਣ ਗੁਰੂ ਸਾਹਿਬ ਜੀ ਨੇ ਕਿਹਾ, ਜੇ ਕੋਈ ਕਹੇ ਕਿ ਰੱਬ ਕਿੱਥੇ ਰਹਿੰਦਾ, ਰੱਬ ਕਿੱਥੇ ਨਹੀਂ ਰਹਿੰਦਾ, ਉਹ ਤੇ ਹਰ ਥਾਂ ਹੈ। ਤੇ ਜਦੋਂ ਅਸੀਂ ਸਤਿਗੁਰ ਦੀ ਬਾਣੀ ਦੀ ਵਿਚਾਰ ਕਰਨੇ ਆ ਕਿ ਪਰਮੇਸ਼ਰ ਆਪ ਹੀ ਇੱਕ ਤੋਂ ਅਨੇਕ ਰੂਪ ਧਾਰਨ ਕਰਕੇ ਆਪਣਾ ਖੇਲ ਕਰ ਰਿਹਾ ਹੈ।